ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Watan Australia ਚੈਨਲ 'ਤੇ। ਅੱਜ ਅਸੀਂ ਮੌਜੂਦ ਹਾਂ brisbane ਸਿੱਖ ਟੈਂਪਲ ਵਿੱਚ, ਜਿੱਥੇ ਸੰਗਤਾਂ ਦਾ ਤੁਸੀਂ ਵੇਖ ਸਕਦੇ ਹੋ ਸੈਲਾਬ ਆਇਆ ਹੋਇਆ, ਸੰਗਤਾਂ ਦਾ ਸੈਲਾਬ ਆਇਆ। ਅੱਜ Diwali ਦੇ ਨਾਲ ਨਾਲ ਬੰਦੀ ਛੋੜ ਦਿਵਸ ਦੀਆਂ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰਨ ਆਏ ਨੇ ਲੋਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਏ ਨੇ ਤੇ ਨਾਲ ਹੀ ਨਾਲ ਕੀਰਤਨ ਸੁਣ ਕੇ ਆਪਣਾ ਜੀਵਨ ਜਿਵੇਂ ਬੋਲਦੀ ਹੈ ਸਫਲਾ ਕਰਨ ਆਏ ਨੇ। ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਹੜ੍ਹ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਵਿਖਾ ਦੇਣ ਸੰਗਤਾਂ ਦਾ ਜਿਹੜਾ ਹੜ੍ਹ। brisbane ਸ਼ਹਿਰ ਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ, ਦਰਸ਼ਨ ਕਰਨ ਤੇ ਕੀਰਤਨ ਸੁਣਨ ਆਈ ਹੈ। ਤੁਹਾਨੂੰ ਅੰਦਰ ਚੱਲ ਕੇ ਕੀਰਤਨ ਅ, ਦਰਬਾਰ ਹੈ ਜਿਹੜਾ ਸੱਜਿਆ ਮਹਾਰਾਜ ਦਾ, ਉਹਦੇ ਦਰਸ਼ਨ ਕਰਵਾਉਂਦੇ ਆ, ਸੰਗਤਾਂ ਨਾਲ ਗੱਲਬਾਤ ਕਰਵਾਉਂਦੇ ਆ ਤੇ ਮੈਨੇਜਮੈਂਟ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੇ ਨਾਲ ਬਜ਼ੁਰਗ ਨੇ, ਤੁਸੀਂ ਵੇਖ ਸਕਦੇ ਹੋ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਇਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨਾਲੋਂ ਪਹਿਲਾਂ ਤੇ ਬੰਦੀ ਛੋੜ ਦਿਵਸ ਦੀਆਂ ਤੇ Diwali ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਬਹੁਤ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੇਖ ਸਕਦੇ ਹੋ ਵੀ ਸੰਗਤਾਂ ਦਾ ਜਿਹੜਾ ਹੜ੍ਹ ਆਇਆ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਹੜ੍ਹ ਆਇਆ, ਬਹੁਤ ਰਸ਼ ਹੈ ਇੱਥੇ, ਬਹੁਤ ਵਧੀਆ ਹੜ੍ਹ ਆਇਆ ਇੱਥੇ ਤੇ।
ਤੇ ਤੁਸੀਂ ਪੰਜਾਬ ਤੋਂ ਕਿੱਥੋਂ?
ਅਸੀਂ ਹਰਿਆਣੇ ਤੋਂ ਹਾਂ ਜੀ।
ਅੱਛਾ, ਹਰਿਆਣੇ ਤੋਂ ਕਿੱਥੋਂ?
ਹਰਿਆਣੇ ਤੋਂ, ਅਸੀਂ ਕੁਰੂਕਸ਼ੇਤਰ ਤੋਂ।
ਅੱਛਾ, ਫਿਰ ਤਾਂ ਗੁਆਂਢੀ ਹੋ ਜੀ, ਮੈਂ ਵੀ ਕੈਥਲ ਦਾ ਹੀ ਹਾਂ ਜੀ।
ਅੱਛਾ, ਕੈਥਲ ਤੋਂ, ਠੀਕ।
ਅੱਛਾ ਅੱਛਾ ਪਹਿਲੀ Diwali ਤੁਹਾਡੀ ਆ ਪਹਿਲਾਂ ਵੀ?
ਇੱਥੇ ਤੇ ਪਹਿਲੀ ਆ ਤੇ ਅਸੀਂ ਉੱਧਰ ਟੈਗਮ ਵੇਖੀ ਆ।
ਅੱਛਾ ਅੱਛਾ ਤੇ ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ ਅੱਜ?
ਬਹੁਤ ਵਧੀਆ। ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬੜੀ ਬਹੁਤ ਰੌਣਕ ਆ ਇੱਥੇ, ਨਿਰਾ ਪੰਜਾਬ ਹੀ ਬਣਿਆ।
ਤੇ ਆਹ ਮਾਤਾ ਜੀ ਵੀ ਨੇ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰਨੇ। ਮਾਤਾ ਜੀ, ਕਿਵੇਂ ਦਾ ਮਹਿਸੂਸ ਹੁੰਦਾ ਪਿਆ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਹਾਂ, ਪਰਮਾਤਮਾ।
ਇੰਨਾ ਇੰਨੀ ਸੰਗਤ ਤੇ ਮੇਰੇ ਖਿਆਲ 'ਚ ਉੱਥੇ ਵੀ ਗੁਰਦੁਆਰਿਆਂ 'ਚ ਘੱਟ ਦੇ।
ਹਾਂਜੀ ਹਾਂਜੀ, ਇੱਥੇ ਤਾਂ ਰੌਣਕਾਂ ਲੱਗੀਆਂ ਪਈਆਂ, ਉਹ ਮੱਥਾ ਹੀ ਨਹੀਂ ਟੇਕਿਆ ਜਾਂਦਾ, ਬਹੁਤ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਵਾ। ਹਾਂ, ਆ ਬੱਚੇ ਸਾਂਭ ਸਾਂਭ ਰੱਖੀ ਤੇ ਕਿਤੇ ਰੁਲ ਨਾ ਜਾਣ।
ਬਿਲਕੁਲ, ਮਾਤਾ ਜੀ ਨੇ ਆਖਿਆ ਵੀ ਸੰਗਤ ਦਾ ਹੜ੍ਹ ਇੰਨਾ ਹੈ ਕਿ ਬੱਚੇ ਗਵਾਚਣ ਦਾ ਡਰ ਹੈ, ਬੱਚਿਆਂ ਦੀ ਬਾਹਾਂ ਫੜ ਕੇ ਆਪਣੀ ਦੀਆਂ ਰੱਖੀਆਂ ਨੇ ਕਿ ਤੇ ਬੱਚੇ ਨਾ ਗਵਾਚ ਜਾਣ। ਤੇ ਆਓ ਆਪਾਂ ਹੋਰ ਵੀ ਇੱਥੇ ਫਾਇਰ ਵਰਕ ਹੋਣਾ ਹੈ ਤੇ ਹੋਰ ਵੀ ਬੜੀ ਸੰਗਤ ਹੈ, ਲਾਈਨਾਂ ਬੜੀਆਂ ਲੰਬੀਆਂ ਨੇ ਤੇ ਹੋਰ ਵੀ ਸੰਗਤ ਨਾਲ ਗੱਲਬਾਤ ਆਪਾਂ ਕਰਦੇ ਹਾਂ। ਸਾਡੇ ਨਾਲ ਹੋਰ ਵੀ ਗੁਰਸਿੱਖ ਨੇ ਜਿਹੜੇ ਅ, ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਨੇ। ਹਾਂਜੀ ਵੀਰ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਅ, ਹੜ੍ਹ ਆਇਆ।
ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੋ ਰਿਹਾ। ਇੱਥੇ ਆ ਕੇ ਪਤਾ ਲੱਗ ਰਿਹਾ ਕਿ ਆਪਣੇ ਨਾਲ ਕਿੰਨੇ ਪੰਜਾਬੀ ਹੋਰ ਵੀ ਵੀਰ ਭਰਾ ਇੱਥੇ ਆਪਣੇ brisbane 'ਚ ਹਨ ਅਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਕਮੇਟੀ ਨੇ ਕਿ ਸਾਰਾ ਅਰੇਂਜਮੈਂਟ ਬਹੁਤ ਵਧੀਆ ਹੋਇਆ ਪਿਆ।
ਅੱਛਾ, ਤੁਹਾਡੀ Diwali ਦਾ ਪਹਿਲਾਂ ਦਾ ਅ, ਐਵੇਂ ਦਾ ਐਕਸਪੀਰੀਅੰਸ ਜਾਂ ਤੁਹਾਡੀ ਪਹਿਲੀ Diwali Australia?
ਨਹੀਂ, ਮੇਰੀ ਜੀ ਪਹਿਲੀ Diwali ਹੈ ਇੱਥੇ।
ਅੱਛਾ, ਕਿਵੇਂ ਦਾ ਲੱਗਾ ਫਿਰ?
ਬਹੁਤ ਵਧੀਆ ਮਹਿਸੂਸ ਹੋਇਆ।
ਅੱਛਾ, ਤੁਸੀਂ ਐਵੇਂ ਸੋਚਿਆ ਸੀ ਕਿ ਵੀ Australia 'ਚ ਵੀ ਐਵੇਂ ਦੀ Diwali ਮਨਾਉਂਦੇ ਹੋਣਗੇ?
ਨਹੀਂ ਜੀ, ਮੈਂ ਨਹੀਂ ਸੀ ਸੋਚਿਆ ਕਿ ਇੰਨੀ ਸੰਗਤ ਇਕੱਠੀ ਹੁੰਦੀ ਹੋਊਗੀ। ਮੈਨੂੰ ਸੀ ਕਿ ਇੱਥੇ ਬਹੁਤ ਬਿਜ਼ੀ ਸ਼ਡਿਊਲ ਆ ਸਾਰਿਆਂ ਦਾ, ਪਰ ਇੱਥੇ ਅੱਜ ਆ ਕੇ ਪਤਾ ਚੱਲਿਆ ਕਿ ਬਹੁਤ ਵਧੀਆ ਪ੍ਰਬੰਧ ਹੈ ਸਾਰੇ।
ਧੰਨਵਾਦ। ਪਹਿਲਾਂ ਤਾਂ ਜੀ ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ।
ਵੀਰ ਜੀ, ਤੁਹਾਨੂੰ ਵੀ, ਸਾਰੀ ਸਰਬੱਤ ਸੰਗਤ ਨੂੰ, Australia ਦੀ ਨੂੰ ਵੀ, ਸਾਰੇ ਵਰਲਡ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਅੱਛਾ, ਕਿਵੇਂ ਦਾ ਕਿਵੇਂ ਦਾ ਮਹਿਸੂਸ ਹੁੰਦਾ ਪਿਆ? ਤੁਸੀਂ ਵੇਖ ਰਹੇ ਹੋ ਵੀ ਵਿਦੇਸ਼ 'ਚ ਆਪਣੇ ਇੰਨੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤ ਇਕੱਠੀ ਹੋਈ ਹੈ?
ਬਹੁਤ ਵਧੀਆ ਮਹਿਸੂਸ ਹੁੰਦਾ ਵੀਰ ਜੀ, ਅੱਜ ਆਏ ਆ, ਮਤਲਬ ਬਿਲਕੁਲ ਇੰਡੀਆ ਵਾਲਾ ਮਾਹੌਲ ਲੱਗਿਆ। ਜਦੋਂ ਗੱਡੀ ਪਾਰ ਕਰਕੇ ਇੱਥੇ ਤੱਕ ਵੀ ਆਏ ਆ, ਬਿਲਕੁਲ ਮਤਲਬ ਫਰਕ ਨਹੀਂ ਅੱਜ ਦੱਸ ਸਕਦੇ ਕਿ ਅੱਜ ਆਪਾਂ Australia 'ਚ ਖੜੇ ਆ ਜਾਂ ਮਤਲਬ ਇੰਡੀਆ 'ਚ।
ਅੱਛਾ, ਉਮੀਦ ਜਿਵੇਂ ਆਪਾਂ ਹੁੰਦੇ ਆ ਇੰਡੀਆ, ਸੋਚਦੇ ਆ ਵੀ ਉੱਥੇ ਕਿੰਨੀ, ਇੱਥੇ ਸਾਨੂੰ ਆ ਕੇ ਐਵੇਂ ਲੱਗਾ ਵੀ ਕਮਾਲ ਇੰਨੀ ਸੰਗਤ।
ਬਿਲਕੁਲ ਵੀਰ ਜੀ, ਮਤਲਬ ਅੱਜ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ ਜਦੋਂ ਉਧਰੋਂ ਹੀ ਐਂਟਰ ਹੋਏ ਆ। ਮਤਲਬ ਮੈਂ ਕਦੀ ਸੰਗਤ ਨਹੀਂ ਦੇਖੀ ਇੰਨੀ। ਗੁਰੂ ਨਾਨਕ ਪਾਤਸ਼ਾਹ ਦੀ ਪੂਰੀ ਚੜ੍ਹਦੀ ਚੜ੍ਹਦੀ ਕਲਾ ਅੱਜ ਬਿਲਕੁਲ, ਮਤਲਬ ਸਰਬੱਤ ਸੰਗਤ ਦਾ ਇਕੱਠ ਦੇਖ ਕੇ ਵਧੀਆ ਮਨ ਨੂੰ ਖੁਸ਼ੀ ਹੁੰਦੀ ਜਦੋਂ ਐਵੇਂ ਦਾ ਇਕੱਠ ਦੇਖਣ ਨੂੰ ਮਿਲਦਾ ਹੈ।
ਧੰਨਵਾਦ ਜੀ। ਕਰਦੇ ਹਾਂ। ਅੱਛਾ ਭਾਜੀ, ਆਹ ਫੁੱਲਝੜੀਆਂ ਨਾ ਆਪਾਂ ਇੰਡੀਆ ਚ ਲਾਉਂਦੇ ਹੁੰਦੇ ਹਨ, ਹੁਣ Australia 'ਚ ਫੁੱਲਝੜੀਆਂ ਚਲਾਉਂਦੇ ਪਏ, ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਮਥਿੰਗ ਬੱਚਿਆਂ ਲਈ ਲਰਨ ਕਰਨ ਵਾਸਤੇ ਹੈਗਾ ਆ। ਹੁਣ ਇੰਡੀਆ ਵਾਂਗੂ ਅਨਾਰ ਨੂਰ ਫੁੱਲ ਝੜੀਆਂ ਹੀ ਚਲਾ ਸਕਦੇ ਆ। ਆ ਮਾੜੇ ਮਾੜੇ ਪਟਾਕੇ ਚਲਾਈ ਜਾਂਦੇ ਬੱਚੇ, ਇੰਨੇ ਨੇ ਖੁਸ਼ ਹੋ ਜਾਂਦੇ ਆ ਜੀ।
ਹਾਂਜੀ ਬੇਟਾ, ਆ ਕੀ ਚਲਾਉਂਦੇ ਪਏ ਤੁਸੀਂ?
ਫੁੱਲਝੜੀਆਂ।
ਅੱਛਾ, ਇਹ ਪਹਿਲਾਂ ਵੀ ਕਦੇ ਚਲਾਈ ਕਿ ਪਹਿਲੀ ਵਾਰੀ ਚਲਾਈ ਹੈ?
ਥਰਡ ਟਾਈਮ ਚਲਾਈ ਆ।
ਅੱਛਾ, ਥਰਡ ਟਾਈਮ 'ਚ ਕਿਵੇਂ ਦਾ ਮਹਿਸੂਸ ਹੁੰਦਾ ਪਿਆ?
ਵਧੀਆ।
ਅੱਛਾ, ਕਾਹਤੋਂ ਚਲਾਉਂਦੇ ਨੇ, ਅੱਜ ਕੀ ਹੈ?
ਦੀਵਾਲੀ।
ਅੱਛਾ, ਦੀਵਾਲੀ ਨੂੰ ਕੀ ਹੋਇਆ ਸੀ?
ਫੈਸਟੀਵਲ ਆ।
ਅੱਛਾ, ਫੈਸਟੀਵਲ ਹੈ।
ਛੋੜ ਦਿਵਸ ਦੱਸਿਆ ਜੀ।
ਬੰਦੀ ਛੋੜ ਦਿਵਸ ਵੀ
ਦੱਸਿਆ ਸੀ ਨਾ ਉਹ?
ਆ ਹਾਂ।
ਕੀ ਹੋਇਆ ਸੀ ਉਦੋਂ?
ਸੰਗਤ ਆਪਣੇ ਪਰਿਵਾਰ ਦੇ ਨਾਲ ਨਾ ਵੇਖੋ ਬੜੇ ਚਾਅ ਦੇ ਨਾਲ ਦੀਵਾਲੀ ਦੇ ਜਿਹੜੇ ਇੱਥੇ ਜ਼ਿਆਦਾ ਵੱਡੇ ਬੰਬ ਪਟਾਕੇ ਤੇ ਚਲਾ ਨਹੀਂ ਸਕਦੇ, ਛੋਟੀ ਛੋਟੀਆਂ ਫੁੱਲਝੜੀਆਂ ਚਲਾ ਸਕਦੇ ਨੇ।
ਚਲਾਉਣੀਆਂ ਪੈਂਦੀਆਂ ਭਾਜੀ ਇੱਥੇ ਤਾਂ।
ਕਿਵੇਂ ਦਾ ਮਹਿਸੂਸ ਹੁੰਦਾ ਪਿਆ?
ਇੰਡੀਆ ਮਿਸ ਕਰ ਰਹੇ ਆ ਭਾਜੀ, ਲਾਸਟ ਈਅਰ ਜਾ ਕੇ ਆਏ ਸੀਗੇ, ਪਰ ਸਟਿਲ ਇੱਥੇ ਵੀ ਆਪਣੀ ਕਮਿਊਨਿਟੀ ਆ, ਵਧੀਆ ਮਹਿਸੂਸ ਕਰ ਰਹੇ ਆ ਇੰਨੇ ਲੋਕਾਂ ਨੂੰ ਇਕੱਠੇ ਦੇਖ ਕੇ ਇੱਥੇ।
ਅੱਛਾ, ਕਿਆ- ਕਿਵੇਂ ਅਲੱਗ ਹੈ ਦੀਵਾਲੀ ਇੰਡੀਆ ਦੀ ਤੇ ਇੱਥੋਂ ਦੀ? ਜਿਵੇਂ ਤੁਸੀਂ ਦੱਸਿਆ ਵੀ ਲਾਸਟ ਈਅਰ ਤੁਸੀਂ ਇੰਡੀਆ ਦੀਵਾਲੀ ਮਨਾਈ ਸੀ।
ਇੰਡੀਆ ਸਭ ਤੋਂ ਪਹਿਲਾਂ ਤਾਂ ਪਰਿਵਾਰ ਹੁੰਦਾ ਭਾਜੀ ਆਪਣਾ, ਮਾਂ-ਬਾਪ ਉੱਥੇ ਆ, ਘਰ ਉੱਥੇ ਆ ਤੇ ਬਾਕੀ ਰਿਸ਼ਤੇਦਾਰ ਸਭ ਉੱਥੇ ਹੁੰਦੇ ਆ। ਜ਼ਿਆਦਾ ਡਿਫਰੈਂਸ ਨਹੀਂ ਆ, ਇੱਥੇ ਆਪਣੀ ਕਮਿਊਨਿਟੀ ਆ, ਉੱਥੇ ਆਪਣਾ ਪਰਿਵਾਰ ਹੁੰਦਾ ਵਾ, ਸੇਮ ਹੀ ਗੱਲ ਹੈ।
ਬਿਲਕੁਲ ਜੀ, ਬਿਲਕੁਲ। ਤੇ ਦਰਸ਼ਨ ਕੀਤੇ ਨੇ ਜੀ ਮਹਾਰਾਜ ਦੇ?
ਜੀ ਹਾਂਜੀ, ਦਰਸ਼ਨ ਕਰਕੇ ਲੰਗਰ ਛਕ ਕੇ ਬੱਚੇ ਇੰਜੋਏ ਕਰ ਰਹੇ ਆ ਹੁਣ ਇੱਥੇ।
ਠੀਕ ਹੈ ਜੀ, ਧੰਨਵਾਦ।
ਆ ਰਹੇ ਆ, you wanna say happy Diwali?
Say happy Diwali.
Happy Diwali.
Happy Bandi Chhor Divas.
Happy
ਤੁਸੀਂ ਵੇਖ ਸਕਦੇ ਹੋ ਫੁੱਲਝੜੀਆਂ ਚਲਾ ਕੇ ਜਿਹੜਾ ਬੰਦੀ ਛੋੜ ਦਿਵਸ ਕਹਿ ਦਈਏ ਜਾਂ ਦੀਵਾਲੀ ਕਹਿ ਦਈਏ, ਸੰਗਤਾਂ ਕਾਫੀ ਉਤਸ਼ਾਹ ਦੇ ਨਾਲ ਜਿਹੜੀ ਆਪਣੇ ਮਨ ਦੀ ਖੁਸ਼ੀ ਉਹ ਪ੍ਰਗਟ ਕਰਦੀਆਂ ਪਈਆਂ ਨੇ। ਸੰਗਤਾਂ ਨਾਲ ਗੱਲਬਾਤ ਵੀ ਕਰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਵੇਂ ਦਾ ਮਹਿਸੂਸ ਹੁੰਦਾ ਪਿਆ ਜੀ? ਵੇਖੋ ਤੁਸੀਂ ਬੜੇ ਚਾਅ ਦੇ ਨਾਲ ਜਿਹੜੀਆਂ ਫੁੱਲਝੜੀਆਂ ਚਲਾਉਂਦੇ ਹੋ।
ਬਹੁਤ ਵਧੀਆ ਫੀਲ ਹੋ ਰਿਹਾ ਹੈ। ਸਾਰੇ ਬਹੁਤ ਸੋਹਣਾ ਸੱਜ ਫੱਬ ਕੇ ਆਏ ਨੇ ਦੀਵਾਲੀ ਮਨਾਉਣ ਵਾਸਤੇ ਗੁਰਦੁਆਰਾ ਸਾਹਿਬ। ਸਾਰੇ ਬਹੁਤ ਖੁਸ਼ ਆ ਅੱਜ।
ਤੇ ਕਿਵੇਂ ਦਾ ਮਹਿਸੂਸ ਹੋਇਆ ਵੀ ਇਹ ਇੱਕ ਦੋ ਘੰਟਾ ਲਾਈਨ 'ਚ ਲੱਗ ਕੇ ਮਹਾਰਾਜ ਦੇ ਦਰਸ਼ਨ ਹੋਏ ਨੇ?
ਬਹੁਤ ਵਧੀਆ। ਇਹ ਤਾਂ ਇੱਕ ਪ੍ਰਤੀਗਿਆ ਵਾ ਕਿ ਅਸੀਂ ਸਾਰੇ ਕਰ ਰਹੇ ਹਾਂ, ਖਲੋ ਕੇ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਹਾਂ। ਸਾਰੇ ਹੀ ਬਹੁਤ ਖੁਸ਼ ਨੇ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ ਪੋਤਰਿਆਂ ਦੇ ਨਾਲ Australia 'ਚ ਦੀਵਾਲੀ ਮਨਾਉਂਦੇ ਪਏ ਹੋ?
ਬਹੁਤ ਵਧੀਆ ਲੱਗ ਰਿਹਾ।
ਅੱਛਾ, ਇੰਡੀਆ ਹੁੰਦੇ ਤੇ ਵੱਡੇ ਵੱਡੇ ਬੰਬ ਚਲਾਣੇ ਹਨ ਇੱਥੇ।
ਹਾਂ।
ਹੈ?
ਹਾਂ, ਹੁਣ ਇਹ ਚੱਲ ਰਹੀਆਂ ਨੇ ਉਰੇ।
ਹਾਂਜੀ, ਕਿਵੇਂ ਦਾ ਮਹਿਸੂਸ ਹੁੰਦਾ ਪਿਆ?
ਦੱਸ ਦੇ ਗੁੱਡ।
ਗੁੱਡ।
ਬਾਪੂ ਜੀ, ਤੁਹਾਡੀ ਪਹਿਲੀ ਦੀਵਾਲੀ Australia, ਪਹਿਲਾਂ ਵੀ ਇੱਥੇ?
ਨਾ, ਚ- ਪੰਜਵੀਂ ਆ।
ਅੱਛਾ ਅੱਛਾ, ਪੰਜਵੀਂ ਹੈ। ਤੁਹਾਨੂੰ ਤੇ ਆਦਤ ਪੈ ਗਈ ਹੋਣੀ ਇੱਥੇ ਸ਼ਾਂਤੀ ਵਾਲੀ ਦੀਵਾਲੀ ਵੇਖਣ ਦੀ।
ਹਾਂਜੀ ਹਾਂ।
ਠੀਕ ਹੈ ਬਾਪੂ ਜੀ, ਧੰਨਵਾਦ।
ਧੰਨਵਾਦ।
ਸਾਡੇ ਨਾਲ ਨੌਜਵਾਨ ਵੀਰ ਵੀ ਨੇ ਜੇ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀ ਨੂੰ ਜਿਹੜੇ ਨਾਲ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਵੀ ਅੱਜ Australia ਤੁਸੀਂ ਵੇਂਹਦੇ ਹੋ ਪਏ ਵੀ ਜਿਹੜੀ ਆਪਣੀ ਗੁਰੂ ਨਾਨਕ ਨਾਮ ਲੇਵਾ ਸੰਗਤ ਉਹਦਾ ਹੜ੍ਹ ਆਇਆ ਹੈ?
ਹਾਂਜੀ ਹਾਂਜੀ ਭਾਈ, ਬਹੁਤ ਵਧੀਆ ਲੱਗਾ ਦੇਖ ਕੇ। ਮਹਿਸੂਸ ਨਹੀਂ ਹੋ ਰਿਹਾ ਕਿ ਆਪਾਂ ਪਰਦੇਸ ਵਿੱਚ ਰਹਿ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਇੱਥੇ ਆਪਾਂ ਸਾਰਾ ਦਿਨ ਬਿਜ਼ੀ ਰਹਿੰਦੇ ਹਾਂ। ਇਹੋ ਜਿਹੇ ਤਿਉਹਾਰ ਆਪਾਂ ਨੂੰ ਉਤਸ਼ਾਹਿਤ ਕਰਦੇ ਆ ਕਿ ਆਪਾਂ ਆਪਣੇ ਕਮਿਊਨਿਟੀ ਨਾਲ ਜੁੜ ਸਕੀਏ, ਈਵਨ ਕਿ ਆਪਾਂ ਆਪਣੇ ਕਲਚਰ ਨਾਲ ਬੱਚਿਆਂ ਨੂੰ ਜੋੜ ਸਕੀਏ। ਤੇ ਇਹ ਬਹੁਤ ਵਧੀਆ ਤੁਹਾਡਾ ਹੀ ਉਪਰਾਲਾ, thank you so much ਵੀਰ ਜੀ ਕਿ ਤੁਸੀਂ ਇਹ ਇਹ ਕੰਮ ਨੂੰ ਮੀਡੀਆ ਰਾਹੀਂ ਵਰਲਡ ਵਾਈਡ ਦਿਖਾ ਰਹੇ ਜੇ ਕਿ ਪੰਜਾਬੀ ਆਪਣੇ ਤਿਉਹਾਰਾਂ ਵਿੱਚ ਹਮੇਸ਼ਾ ਹੀ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਂਦੇ ਆ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
Thank you.
ਹੋਰ ਠੀਕ ਠਾਕ ਜੀ?
ਠੀਕ ਹੈ, ਵਧੀਆ ਪੁੱਤ।
ਵਧੀਆ ਜੀ, ਦੱਸੋ। ਠੀਕ ਹੈ ਜੀ।
Thank you ਜੀ।
ਆ ਵੀਰ ਜੀ ਨਾ ਬੜਾ ਅਹ, ਜਿਹਨੇ ਕਹਿੰਦੇ ਨੇ ਕੋਹਲੂ ਦੇ ਵਿੱਚ ਬੜੇ ਪਿਆਰ ਨਾਲ ਜਿਹੜਾ ਅਹ, ਜੂਸ ਹੈ ਜਾਂ ਰੋਹ ਕਹਿ ਦਈਏ ਕੱਢ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਨਾ। ਸਾਰਿਆਂ ਨਾਲੋਂ ਪਹਿਲਾਂ ਵਧਾਈਆਂ ਵੀਰ ਜੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਵੀ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਵੀਰ ਜੀ, ਬੜੇ ਵੇਖਣ ਦੇ ਵੀ ਬੜੇ ਪਿਆਰ ਨਾਲ, ਉਤਸ਼ਾਹ ਨਾਲ ਜੀ ਸੇਵਾ ਕਰਦੇ ਪਏ ਤੇ ਸੰਗਤ ਉਨੀ ਪਿਆਰ ਤੇ ਸ਼ਰਧਾ ਨਾਲ ਅ, ਜਲ ਛਕਦੀ ਪਈ ਹੈ, ਰੋਹ ਛਕਦੀ ਪਈ।
ਹਾਂਜੀ ਹਾਂਜੀ ਬਿਲਕੁਲ ਜੀ, ਸੰਗਤ ਬੜੇ ਪਿਆਰ ਸਤਿਕਾਰ ਨਾਲ ਗੁਰੂ ਸਾਹਿਬ ਦਾ ਪਵਿੱਤਰ ਦਿਹਾੜਾ ਮਨਾ ਰਹੀ ਹੈ।
ਇਹ ਮਤਲਬ ਸ਼ਾਮ ਦੇ ਹੀ ਲੱਗੇ ਹੋਏ ਜੀ ਇੱਥੇ ਤੇ ਬਹੁਤ ਵਧੀਆ।
ਅੱਛਾ।
ਜਿਵੇਂ ਸੰਗਤਾਂ ਸਭ ਤੋਂ ਪਹਿਲਾਂ ਜਦੋਂ ਗੱਡੀਆਂ ਲਾ ਕੇ ਆਉਂਦੀ, ਪਹਿਲੇ ਇਹ ਗੰਨੇ ਦਾ ਰਸ ਪੀ ਕੇ ਫੇਰ ਹੀ ਅੱਗੇ ਨੂੰ ਮਤਲਬ ਜਾਂਦੇ ਆ, ਹਨਾ। ਤਾਂ ਇਹ ਰਸਤੇ ਜੀ ਵਧੀਆ ਚਲੋ।
ਇੰਨੀ ਇੰਨੀ ਵੱਡੀ ਅ, ਜਿਹੜੀ ਸੰਖਿਆ 'ਚ ਕਹਿ ਦਈਏ ਆਪਣੇ ਲੋਕ ਇਕੱਠੇ ਹੋਏ ਨੇ ਕਿ ਆਪਣੀ ਕਮਿਊਨਿਟੀ, ਇੰਡੀਅਨ ਕਮਿਊਨਿਟੀ ਇਕੱਠੀ ਹੋਈ, ਪੰਜਾਬੀ ਇਕੱਠੇ ਹੋਏ ਨੇ, ਉਹਦੇ ਬਾਰੇ ਕੀ ਸੋਚਦੇ ਹੋ?
ਹਾਂਜੀ ਹਾਂਜੀ। ਦੇਖੋ, ਇਹ ਆ ਕਿ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਆ ਦੀਵਾਲੀ ਵਾਲੇ ਦਿਨ, ਬੱਚੇ ਜੁੜਦੇ ਆ ਨਾਲ। ਅ, ਇਹੀ ਇੱਕ ਆਪਣੇ ਕਲਚਰ ਨਾਲ ਜੁੜਨ ਦਾ ਇੱਕ ਤਰੀਕਾ। ਅੱਜ ਬੰਦੀ ਛੋੜ ਦਿਵਸ ਹੈ ਗੁਰੂ ਅਮ, ਹਰਗੋਬਿੰਦ ਸਾਹਿਬ ਦੇ, ਹਨਾ, ਬਵੰਜਾ ਰਾਜੇ ਜਾਤ। ਐਟਲੀਸਟ ਇੱਥੇ ਆਉਂਦੇ ਆ, ਦੇਖਦੇ ਆ ਇਹ ਮਾਹੌਲ। ਇਸੇ ਬਹਾਨੇ ਆਪਣੇ ਰਿਵਾਜ ਹੈ ਕਿ ਆਪਾਂ ਗੁਰੂ ਘਰਾਂ 'ਚ ਜਾ ਕੇ ਨਾ ਉੱਥੇ ਦੀਵੇ ਜਗਾਉਂਦੇ ਆ, ਜਾਂ ਜਿਨ੍ਹਾਂ ਦੇ ਮੋਟਰ ਨੇ ਉਹ ਬੰਬੀਆਂ ਤੇ ਕਿ ਜਾ ਕੇ ਦੀਵੇ ਜਗਾਉਂਦੇ ਆ, ਡੰਗਰਾਂ ਦੇ ਵਾੜੇ 'ਚ। ਇੱਥੇ ਚਲੋ ਇਸੇ ਬਹਾਨੇ ਹੁਣ ਇਕੱਠੇ ਹੋ ਜਾਂਦੇ ਆ ਨਾ ਕਿ ਵਰੇ ਵਰੇ ਦਾ ਦਿਨ ਹੈ, ਐਟਲੀਸਟ ਗੁਰੂ ਘਰ ਨਾਲੇ ਮੱਥਾ ਟੇਕਦੇ ਆ, ਨਾਲੇ ਆਸ਼ੀਰਵਾਦ ਲੈਂਦੇ ਆ। ਔਰ ਵ- ਬਹੁਤ ਵਧੀਆ ਲੰਗਰ ਦਾ ਉਪਰਾਲਾ ਕੀਤਾ ਇਹਨਾਂ ਸੇਵਾਦਾਰਾਂ ਨੂੰ, ਗੰਨੇ ਦਾ ਰਸ ਚ ਪਿਆਇਆ ਜਾ ਰਿਹਾ ਹੈ। ਤੇ ਉੱਥੇ ਅੱਡ ਬਹੁਤ ਵਧੀਆ ਅੱਡ ਸੈਕਸ਼ਨ ਬਣਾ ਕੇ ਦੀਵੇ ਦੀ ਜਗ੍ਹਾ ਅੱਡ, ਤੇ ਜਿੱਥੇ ਬੱਚੇ ਨਿਆਣੇ ਹੁਣ ਇਕੱਠੇ ਹੋ ਕੇ ਪਟਾਕੇ ਚਲਾ ਲੈਂਦੇ ਆ। ਆਪਾਂ ਉੱਥੇ ਗਲੀਆਂ ਮੁਹੱਲਿਆਂ 'ਚ ਸਾਰੇ ਪਿੰਡ ਇੰਡੀਆ ਇਕੱਠੇ ਹੋ ਜਾਂਦੇ ਆ।
ਜੀ ਜੀ
ਇੱਥੇ ਹੁਣ ਘਰ ਇਕੱਲੇ ਇਕੱਲੇ ਵੀ ਨਹੀਂ ਹਨਾ, ਰਲ ਕੇ ਫੁੱਲ ਝੜੀਆਂ ਵਗੈਰਾ ਇੱਥੇ ਚਲਾਈ ਜਾਂਦੇ ਆ।
ਜੀ
ਆਹੀ ਫਨ ਆ ਨਿਆਣਿਆਂ ਦਾ।
ਜੀ ਜੀ ਧੰਨਵਾਦ ਵੀਰ ਜੀ, ਬੜੇ ਸੰਖੇਪ।
ਹਾਂਜੀ, ਇਹੀ ਹੈ। ਹਾਂਜੀ, thank you very much.
ਸਾਡੇ ਨਾਲ ਨੌਜਵਾਨ ਵੀਰ ਵੀ ਨੇ, ਇਹ ਮੇਰੇ ਖਿਆਲ ਚ ਹੁਣੇ ਹੁਣੇ ਇੰਡੀਆ ਤੋਂ ਆਏ ਨੇ ਹਨਾ, ਤੇ ਕਿਵੇਂ ਦਾ ਲੱਗਦਾ ਪਿਆ ਇੰਡੀਆ ਵਾਲੀ ਦੀਵਾਲੀ ਤੇ ਇੱਥੋਂ ਵਾਲੀ ਦੀਵਾਲੀ ਚ ਕਿਵੇਂ ਦਾ ਫਰਕ ਮਹਿਸੂਸ ਕਰਦੇ ਹੋ?
ਵਧੀਆ ਭਾਈ, ਜਿੱਦਾਂ ਆਮ ਦਿਨਾਂ 'ਚ ਤੇ ਸਾਨੂੰ ਇੰਨਾ ਸੰਗਤ ਨਹੀਂ ਲੱਭਦੀ, ਪਰ ਜਿੱਦਾਂ ਕੋਈ ਤਿਉਹਾਰ ਹੁੰਦਾ, ਪਿਛਲੀ ਵਾਰੀ ਵਿਸਾਖੀ ਤੇ ਕਾਫੀ ਸੰਗਤ ਸੀ ਤੇ ਇਸ ਵਾਰੀ ਤਾਂ ਵੈਸੇ ਮੈਂ ਦੇਖ ਰਿਹਾ ਵਿਸਾਖੀ ਤੋਂ ਵੀ ਕਿਤੇ ਗੁਣਾ ਜ਼ਿਆਦਾ ਸੰਗਤ ਆਈ ਹੈ ਤੇ ਇੱਦਾਂ ਦੇ ਮੌਕੇ ਤੇ ਆਪਾਂ ਨਹੀਂ ਕਰਦੇ ਮਿਸ ਇੰਡੀਆ। ਉੱਦਾਂ ਨਾਰਮਲ ਵੀਕ ਡੇਜ਼ ਹੋਣ ਫਿਰ ਤਾਂ ਆਪਾਂ ਇੰਡੀਆ ਮਿਸ ਕਰੀਦਾ, ਪਰ ਇੱਦਾਂ ਆਪਣਾ ਆਪਣਾ ਫੀਲ ਹੁੰਦਾ ਇੱਥੇ।
ਅੱਛਾ, ਇੱਥੋਂ ਵਾਲੀ ਦੀਵਾਲੀ ਤੇ ਇੰਡੀਆ ਵਾਲੀ ਦੀਵਾਲੀ ਚ ਕੀ ਫਰਕ ਲੱਗਾ?
ਅ, ਪਟਾਕੇ ਨਹੀਂ ਬਾਈ।
ਇਹ ਤੇ ਫੁੱਲਝੜੀਆਂ ਚੱਲਣ ਦੀਆਂ।
ਇੱਥੇ ਪਟਾਕੇ ਹੈ ਨਹੀਂ ਕਿ ਉੱਥੇ ਪਟਾਕੇ ਬਹੁਤ ਵੱਜਦੇ ਆ ਨਾ ਜੀ। ਉੱਥੇ ਖੱਪ ਖੱਪਖਾਨਾ ਉਦਾਂ ਬਹੁਤ ਪੈਂਦਾ, ਇੱਥੇ ਖੱਪਖਾਨਾ ਹੈ ਨਹੀਂ। ਪਿਆਰ ਹੈ ਆਪਸ ਵਿੱਚ ਸਾਰਿਆਂ ਦਾ, ਹੋਰ ਨਹੀਂ ਕੁਝ ਵੀ।
ਜਦੋਂ ਗੱਲ ਪੰਜਾਬੀਆਂ ਦੀ ਹੁੰਦੀ, ਇੰਡੀਅਨਸ ਦੀ ਹੁੰਦੀ ਤੇ ਸੇ- ਸੇਵਾ ਦੀ ਗੱਲ ਨਾ ਹੋਏ, ਐਵੇਂ ਹੋ ਨਹੀਂ ਸਕਦਾ। ਤੇ ਸੇਵਾ ਦਾ ਤੁਸੀਂ ਵੇਖ ਸਕਦੇ ਹੋ ਵੀ ਜਿਵੇਂ ਕਹਿ ਦਈਏ ਮਿੱਠੇ ਜਲ ਦੀਆਂ ਤੇ ਰੋਹ ਦਾ ਜਿਹੜਾ ਲੰਗਰ ਹੈ ਉਹ ਚੱਲ ਰਿਹਾ। ਸੰਗਤ ਬੜੇ ਪਿਆਰ ਨਾਲ ਲੰਗਰ ਛਕ ਵੀ ਰਹੀ ਹੈ ਤੇ ਸੇਵਾਦਾਰ ਬੜੇ ਪਿਆਰ ਨਾਲ ਸੇਵਾ ਵੀ ਕਰਦੇ ਪਏ ਨੇ। ਆਪਾਂ ਸੇਵਾਦਾਰਾਂ ਨਾਲ ਗੱਲ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਬੜੇ ਪਿਆਰ ਨਾਲ ਸੇਵਾ ਕਰਦੇ ਪਏ ਵਹਿੰਦੇ ਪਏ ਹਾਂ।
ਹਾਂਜੀ ਹਾਂਜੀ।
ਅੱਜ ਤੁਸੀਂ ਵੇਖ ਸਕਦੇ ਹੋ ਵੀ ਇੰਨੀ ਜਿਹੜੇ ਅਹ, ਲੋਕ ਨੇ ਆਪਣੇ ਕਮਿਊਨਿਟੀ ਦੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਬਹੁਤ ਵਧੀਆ ਹੈ।
ਵਧੀਆ ਲੱਗਦਾ?
ਹਾਂਜੀ ਹਾਂਜੀ।
ਗੁਰੂ ਸਾਹਿਬ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ। ਜਿੱਥੇ ਲੋਕੀ ਅਹ, ਜਿਹੜਾ ਡੱਬਿਆਂ ਦਾ ਪ੍ਰਸ਼ਾਦ ਲੈ ਕੇ ਆ ਰਹੇ ਨੇ, ਉਸੇ ਤਰੀਕੇ ਨਾਲ ਜਿਹੜਾ ਪ੍ਰਸ਼ਾਦ ਉਹ ਡੱਬਿਆਂ ਦੇ ਵਿੱਚ ਹੀ ਪੈਕ ਅਹ, ਕਰਕੇ ਤੇ ਵਰਤਾਇਆ ਵੀ ਜਾ ਰਿਹਾ। ਆਪਣੇ ਨਾਲ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਿੱਥੇ ਸੰਗਤ ਜੀ ਪ੍ਰਸ਼ਾਦ ਲੈ ਕੇ ਆਉਂਦੀ, ਉਸੇ ਤਰੀਕੇ ਨਾਲ ਮੈਂ ਵੇਖਣ ਦਿਆ ਵੀ ਸੰਗਤ ਨੂੰ ਡੱਬਿਆਂ ਦੇ ਡੱਬੇ ਪ੍ਰਸ਼ਾਦ ਤੇ ਦਿੱਤੇ ਵੀ ਜਾ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਇਹ ਸੰਗਤ ਦੀ ਚੀਜ਼ ਆ, ਸੰਗਤ ਨੂੰ ਵੰਡ ਦੇਣੀ ਆ ਤੇ ਗੁਰੂ ਦੀ ਕਿਰਪਾ ਨਾਲ ਕੰਮ ਚੱਲੀ ਜਾਂਦਾ। ਸਵੇਰ ਦੇ ਗੱਫੇ ਆਈ ਜਾਂਦੇ ਨੇ ਤੇ ਵੰਡੀ ਜਾਂਦੇ ਆ। ਹਾਂਜੀ।
ਬਿਲਕੁਲ। ਤੁਸੀਂ ਬਾਪੂ ਜੀ ਵੇਖਿਆ ਹੋਣਾ ਵੀ ਇੰਨੀ ਸੰਗਤ ਜਿਹੜੀ, ਤੁਸੀਂ ਸੋਚਿਆ ਸੀ ਵੀ ਇੰਨੀ ਸੰਗਤ Australia ਦੇ ਵਿੱਚ, brisbane ਚ ਖਾਸ ਕਰਕੇ, ਕਿਉਂਕਿ ਬਰ- brisbane ਐਡਾ ਵੱਡਾ ਸ਼ਹਿਰ ਵੀ ਨਹੀਂ ਹੈਗਾ, ਤੇ ਆਪਣੀ ਗੁਰੂ ਨਾਨਕ ਨਾਮ ਲੇਵਾ ਸੰਗਤ ਇੰਨੀ ਵੱਡੀ ਮਾਤਰਾ 'ਚ ਪਹੁੰਚੀ ਹੈ, ਕੀ ਕਹਿਣਾ ਚਾਹੋ ਇਹਦੇ ਬਾਰੇ, ਕੀ ਸੋਚਦੇ ਹੋ?
ਬੜੀ ਗੁਰੂ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਤੇ ਗੁਰੂ ਚਰਨਾਂ ਨਾਲ ਸੰਗਤ ਜੁੜੀ ਹੈ, ਆਉਂਦੀ ਹੈ, ਦਰਸ਼ਨ ਕਰਦੀ ਹੈ, ਖੁਸ਼ੀਆਂ ਲੈਂਦੀ ਹੈ ਇੱਥੋਂ। ਇਹ ਖੁਸ਼ੀਆਂ ਦਾ ਭੰਡਾਰ ਹੈ, ਜਿੰਨੀ ਕੋ ਸੇਵਾ ਕਰੇਗਾ ਉਨੀ ਖੁਸ਼ੀਆਂ ਲੈ ਜਾਏਗਾ ਜੀ।
ਸੰਗਤ ਨਾਲ ਬੜੇ ਪਿਆਰ ਤੇ ਉਤਸ਼ਾਹ ਨਾਲ ਆਉਂਦੀ ਪਈ ਤੇ ਨਾਲ ਨਾਲ ਨਾ ਜੋ ਕਿਸੇ ਦੀ ਸ਼ਰਧਾ ਤਿਲ ਫੁੱਲ ਭੇਟਾ ਲੈ ਕੇ ਆਉਂਦੇ ਤੇ ਸਾਡੇ ਨਾਲ ਸੇਵਾਦਾਰ ਨੇ, ਬੜੀ ਸ਼ਰਧਾ ਭਾਵ ਨਾਲ ਸੇਵਾ ਕਰਦੇ ਪਏ ਨੇ। ਬਾਹਰ ਟ੍ਰੈਫਿਕ ਦਾ ਕੰਟਰੋਲ ਵੀ ਵੇਂਹਦੇ ਪਏ ਨੇ, ਇੱਥੇ ਵੀ ਸੰਗਤ ਦਾ ਸਾਰਾ ਮੈਨੇਜਮੈਂਟ ਕਰਦੇ ਪਏ ਨੇ। ਉਹਨਾਂ ਨਾਲ ਗੱਲਬਾਤ ਕਰਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਸੰਗਤ ਦਾ ਇੰਨਾ ਹਜੂਮ ਆਇਆ ਹੈ ਜੀ, ਇਹਨੂੰ ਵੇਖ ਕੇ ਕੀ ਕਹਿਣਾ ਚਾਹੁੰਦੇ ਹੋ?
brisbane ਦੀ ਸਮੂਹ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਦੀਵਾਲੀ ਦਾ ਵੀ ਦਿਨ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਸ- ਸਰਬੱਤ ਸੰਗਤ ਹੁੰਮ ਹੁਮਾ ਕੇ ਗੁਰਦੁਆਰਾ ਪਹੁੰਚੀ ਹੈ। ਸਾਰੀ ਸੰਗਤ ਅਲੱਗ-ਅਲੱਗ ਸੇਵਾਵਾਂ ਕਰ ਰਹੀ ਹੈ। ਇਹ brisbane ਦੀ ਜੋ ਕਮਿਊਨਿਟੀ ਹੈ, ਬਹੁਤ ਹੀ ਆਪਸੀ ਪ੍ਰੇਮ ਹੈ, ਮਿਲਵਰਤਨ ਨਾਲ ਚੱਲਦੀ ਹੈ। ਮਹਾਰਾਜ ਕਿਰਪਾ ਰੱਖੇ। ਗੁਰੂ ਹਰਗੋਬਿੰਦ ਸਾਹਿਬ ਜਿਸ ਪ੍ਰਕਾਰ ਉਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਆਏ ਸੀ, ਉਵੇਂ ਹੀ ਸਾਨੂੰ ਬੰਧਨ ਮੁਕਤ ਕਰਨ, ਜੋ ਸਾਡੇ ਅੰਦਰਲੇ ਵਿਕਾਰ ਹਨ ਉਹ ਤੋਂ ਬੰਦ ਖਲਾਸੀ ਕਰਨ ਤੇ ਸਰਬੱਤ ਸੰਗਤ ਦੇ ਆਪਸੀ ਪ੍ਰੇਮ ਮਿਲਾਪ ਬਖਸ਼ਣ ਤੇ ਇਸੇ ਪ੍ਰਕਾਰ ਸਰਬੱਤ ਸੰਗਤ ਇਕੱਠੇ ਹੋ ਕੇ ਸਮਾਗਮ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਮਾਤਾ ਜੀ, ਕਦੋਂ ਦੇ ਲਾਈਨ 'ਚ ਲੱਗੇ ਹੋ?
ਘੰਟਾ ਕੁ ਹੋ ਗਿਆ।
ਅੱਛਾ, ਥੱਕੇ ਦੇ ਨਹੀਂ? ਤੁਹਾਨੂੰ ਪਤਾ ਜੇ ਘੰਟਾ ਇੱਕ ਹੋਰ।
ਘਰ ਆ ਕੇ ਥੱਕਣਾ ਕਿਉਂ?
ਅੱਛਾ, Australia 'ਚ ਤੁਹਾਡੀ ਪਹਿਲੀ ਦੀਵਾਲੀ ਹੈ ਜਾਂ ਪਹਿਲਾਂ ਵੀ?
ਮੇਰੀ ਤੇ ਫਸਟ ਦੀਵਾਲੀ ਹੈਗੀ, ਮੇਰੇ ਬੱਚੇ ਇੱਥੇ ਰਹਿੰਦੇ ਆ।
ਅੱਛਾ, ਕੀ ਮਹਿਸੂਸ ਕਰਦੇ ਹੋ ਵੀ ਤੁਸੀਂ ਸੋਚਿਆ ਸੀ ਵੀ Australia ਦੇ ਵਿੱਚ ਵੀ ਇੰਨੀ ਸੰਗਤ?
ਹਾਂਜੀ, ਬਹੁਤ ਵਧੀਆ, ਮੈਨੂੰ ਬਹੁਤ ਚੰਗਾ ਲੱਗਾ ਇੱਥੇ ਆ ਕੇ।
ਅੱਛਾ, ਇੱਥੋਂ ਦੀ ਦੀਵਾਲੀ 'ਚ ਤੇ ਪੰਜਾਬ ਦੀ ਦੀਵਾਲੀ 'ਚ ਤੁਹਾਨੂੰ ਕੀ ਫਰਕ ਲੱਗਦਾ?
ਪੰਜਾਬ ਦੀ ਦੀਵਾਲੀ ਆਪਣੇ ਆਪਣੇ ਘਰਾਂ 'ਚ ਮਨਾਈ ਜਾਂਦੀ, ਇੱਥੇ ਗੁਰਦੁਆਰੇ ਵਿੱਚ ਮਨਾਈ, ਸਾਰੇ ਇਕੱਠੇ ਹੋ ਕੇ ਇੱਥੇ ਬਹੁਤ ਵਧੀਆ ਢੰਗ ਨਾਲ ਮਨਾਈ ਜਾ ਰਹੀ ਹੈ ਤੇ ਮੈਨੂੰ ਇੱਥੇ ਬਹੁਤ ਵਧੀਆ ਚੰਗਾ ਲੱਗਾ।
ਅੱਜ ਸਵੇਰ ਤੋਂ ਹੀ ਤੁਸੀਂ ਵੇਖ ਸਕਦੇ ਹੋ ਵੀ ਸੰਗਤ ਦਾ ਵਾਕਈ ਸੈਲਾਬ ਹੈ। ਇੱਕ ਵਾਰੀ ਬਈ ਘੁਮਾ ਕੇ ਵਿਖਾ ਦੇ ਇੱਕ ਵਾਰੀ ਸੰਗਤ ਦਾ ਜਿਹੜਾ ਸੈਲਾਬ ਵੀ ਵੇਖਦਾ ਵੀ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਤੇ ਬਾਹਰ ਵੀ ਲਗਭਗ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੱਕ ਜਿਹੜਾ ਜਾਮ ਲੱਗਾ, ਸੜਕਾਂ ਦਾ ਹਜੂਮ ਹੈ। ਲੋਕੀ ਨਾ ਲਾਈਨਾਂ 'ਚ ਲੱਗ ਕੇ ਮਹਾਰਾਜ ਦੇ ਦਰਸ਼ਨ ਕਰਦੇ ਪਏ ਨੇ ਤੇ ਲਾਈਨ 'ਚ ਲੱਗ ਕੇ ਵੀ ਦੋ ਤਿੰਨ ਘੰਟੇ ਮੇਰੇ ਹਿਸਾਬ ਨਾਲ ਆਰਾਮ ਨਾਲ ਲੱਗ ਜਾਂਦੇ ਨੇ। ਸੰਗਤ ਲਾਈਨ 'ਚ ਲੱਗੀ, ਇਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਜਿਹੜੀ ਕੋਸ਼ਿਸ਼ ਕਰਦੇ ਹਾਂ ਜੀ। ਨੌਜਵਾਨ ਵੀਰ ਨਾਲ ਜਲ ਦੀ ਸੇਵਾ ਕਰਦੇ ਪਏ ਨੇ, ਇਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਅੱਜ ਕਿਵੇਂ ਦਾ ਮਹਿਸੂਸ ਹੁੰਦਾ ਪਿਆ ਆਪਣੀ ਕਮਿਊਨਿਟੀ ਜਿਹੜੀ ਇੱਥੇ ਇਕੱਠੀ ਹੋਈ?
ਤੁਹਾਨੂੰ ਵੀ ਬਾਈ। ਬਹੁਤ ਬਹੁਤ ਵਧੀਆ ਮਹਿਸੂਸ ਹੁੰਦਾ ਬਾਈ, ਬਹੁਤ ਵਧੀਆ ਦਿਲ ਲੱਗਦਾ ਜਿੱਦਾਂ ਕਿ ਸਾਰੇ ਧਾਰਮਿਕ ਪ੍ਰੋਗਰਾਮ ਤੇ ਇਕੱਠੇ ਹੁੰਦੇ ਆ।
ਅੱਛਾ, ਕੀ ਫਰਕ ਹੈ ਪੰਜਾਬ ਦੀ ਦੀਵਾਲੀ ਤੇ ਇੱਥੋਂ ਦੀ ਦੀਵਾਲੀ?
ਫਰਕ ਇਹੀ ਹੈ ਬਾਈ, ਪੰਜਾਬ 'ਚ ਪਟਾਕੇ ਚਲਾਉਂਦੇ ਆ, ਉਰੇ ਰੱਬ ਦੇ ਘਰੇ ਆਉਂਦੇ ਆ ਸਾਰੇ, ਇੰਨਾ ਕੁ ਫਰਕ ਹੈ ਬਸ।
ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਵੇਂ ਪੰਜਾਬ 'ਚ ਦੀਵਾਲੀ ਵਾਲੇ ਦਿਨ ਆਪਣੇ ਨੌਜਵਾਨ ਮੇਰੇ ਖਿਆਲ 'ਚ ਘੱਟ ਹੀ ਜਾ ਕੇ ਗੁਰਦੁਆਰੇ ਸੇਵਾ ਕਰਦੇ ਨੇ ਨਾ, ਆਪਾਂ ਅੱਜ ਜਿਵੇਂ ਇੱਥੇ ਪਟਾਕੇ ਪਟੂਕੇ ਚਲਾਣੇ ਨੇ, ਆਪਾਂ ਗੁਰਦੁਆਰਾ ਸਾਹਿਬ ਸੇਵਾ ਕਰਨ ਦਾ ਮੌਕਾ ਮੇਰੇ ਖਿਆਲ 'ਚ ਮਿਲਦਾ ਵਾ।
ਆ ਪੰਜਾਬ 'ਚ ਫਿਰ ਖਾਣ ਪੀਣ ਵਾਲੇ ਹੁੰਦੇ ਆ ਨਾ ਥੋੜ੍ਹੀ ਜਿਹੀ, ਉਰੇ ਉਰੇ ਸੇਵਾ ਉਰੇ ਸੇਵਾ ਵਾਲੇ ਜ਼ਿਆਦਾ ਹੁੰਦੇ ਆ। ਕੁਛ ਉਰੇ ਹੋਰ ਕੋਈ ਸਾਧਨ ਨਹੀਂ ਹੁੰਦਾ, ਇਹ ਵੀ ਗੱਲ ਹੈਗੀ ਹੈ। ਲੋਕ ਫਿਰ ਜਿਵੇਂ ਸੰਗਤ ਗੁਰੂ ਘਰ ਆਉਂਦੀ ਹੈ ਜੀ, ਮੰਦਰ ਜਾਂਦੀ ਹੈ ਇੱਦਾਂ ਨਾ।
ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਹਜੂਮ ਲੰਗਰ ਛਕ ਰਿਹਾ ਬੜੇ ਪਿਆਰ ਨਾਲ ਹੀ ਤੇ ਗੁਰਦੁਆਰਾ ਕਮੇਟੀ ਦੀ ਬੜੀ ਸੁਚੱਜੇ ਢੰਗ ਨਾਲ ਸੇਵਾ ਭਾਵ ਨਾਲ ਸੰਗਤਾਂ ਵਾਸਤੇ ਲੰਗਰ ਤਿਆਰ ਕੀਤਾ। ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਨੇ, ਜਿਵੇਂ ਕਿ ਲੋਕੀ ਬੜੇ ਚਾਅ ਤੇ ਉਤਸ਼ਾਹ ਨਾਲ ਆਪਣੇ ਘਰ ਤਿਆਰ ਕਰਦੇ ਨੇ, ਉਵੇਂ ਹੀ ਇੱਥੇ ਗੁਰਦੁਆਰਾ ਸਾਹਿਬ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਜਿਹੜਾ ਪ੍ਰਸ਼ਾਦ ਲੰਗਰ ਤਿਆਰ ਕੀਤਾ ਗਿਆ ਤੇ ਲੋਕੀ ਵੀ ਬੜੇ ਸ਼ਰਧਾ ਭਾਵ ਦੇ ਨਾਲ ਜਿਹੜਾ ਲੰਗਰ ਛਕਦੇ ਪਏ ਨੇ। ਕੋਸ਼ਿਸ਼ ਕਰਾਂਗੇ ਸੇਵਾਦਾਰਾਂ ਨਾਲ ਗੱਲ ਕਰਨ ਦੀ ਤੇ ਮੈਨੇਜਮੈਂਟ ਨਾਲ ਗੱਲ ਕਰਨ ਦੀ। ਬਾਈ ਜੀ, ਕੀ ਕਹਿਣਾ ਚਾਹੋਗੇ ਵੀ ਕਦੋਂ ਦੇ ਵੇਖ ਸਕਦੇ ਹੋ ਵੀ ਲਗਭਗ ਲਗਭਗ ਪੰਜ ਸੌ ਮੀਟਰ ਲੰਬੀ ਲਾਈਨ ਹੈ, ਕਦੋਂ ਦੇ ਲਾਈਨ 'ਚ ਲੱਗੇ ਤੇ?
ਸਾਨੂੰ ਹੋ ਗਏ ਜੀ ਪੈਂਤੀ ਤੋਂ ਚਾਲੀ ਮਿੰਟ ਲਾਈਨ 'ਚ ਲੱਗੇ।
ਥੱਕੇ ਦੇ ਨਹੀਂ?
ਗੇਟ ਤੋਂ ਨਾ ਆਈ ਜਮਾਂ ਵੀ ਨਹੀਂ।
ਅਜੇ ਘੰਟਾ ਹੋਰ ਲੱਗ ਜਾਣਾ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਵਾਹਵਾ ਟਾਈਮ ਲੱਗ ਜਾਣਾ ਜੀ ਹਲੇ ਵੀ।
ਤੇ ਜਿਹੜਾ ਸੰਗਤ 'ਚ ਇੰਨਾ ਉਤਸ਼ਾਹ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮਤਲਬ ਜਿੰਨਾ ਕੁ ਵੀ ਇਹਨਾਂ ਉਤਸ਼ਾਹ ਆਪਾਂ ਦੇਖ ਰਹੇ ਹਾਂ ਵੀ ਇੰਨਾ ਕੁ ਜ਼ਿਆਦਾ, ਮਤਲਬ ਨਵੀਂ ਜਨਰੇਸ਼ਨ ਹੈ ਜਿਹੜੀ, ਉਹਨੂੰ ਦੇਖ ਕੇ ਹੋਰ ਮੋਟੀਵੇਟ ਹੁੰਦੀ ਹੈ। ਹੋਰ ਮਤਲਬ ਜਿਹੜੇ ਘਰੇ ਹੁਣ ਵੀ ਜਿਹੜੇ ਘਰਾਂ 'ਚ ਬੈਠੇ ਨੇ ਜਾਂ ਜਿਹੜੇ ਕੰਮਾਂ ਤੋਂ ਆ ਰਹੇ ਨੇ, ਉਹਨਾਂ ਨੂੰ ਵੀ ਐਵੇਂ ਹੈ ਵੀ ਫਟਾ ਤੋਂ ਫਟ ਟਾਈਮ ਨਾਲ ਵਿਹਲੇ ਹੋਈਏ, ਨਹਾ ਧੋ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਈਏ ਤੇ ਹਾਜ਼ਰੀ।
ਸਵੇਰੇ ਵੀ ਵਰਕਿੰਗ ਡੇ?
ਹਾਂਜੀ ਹਾਂਜੀ, ਸਵੇਰੇ ਵਰਕਿੰਗ ਡੇ।
ਧੰਨਵਾਦ।
ਸਾਡੇ ਨਾਲ ਪਿਆਰੀ ਜੀ ਬੱਚੀ, ਇਹਦੇ ਨਾਲ ਗੱਲਬਾਤ ਕਰਨੇ ਆ ਛੋਟੀ ਜੀ। ਬੇਟੇ, ਦਵਾ- ਅ, ਅੱਜ ਕਿਹੜਾ ਤਿਉਹਾਰ ਮਨਾਉਂਦੇ ਪਏ ਆਪਾਂ?
ਆਪਾਂ ਅਮ, ਬੰਦੀ ਛੋੜ ਦਿਵਸ ਤੇ ਹਾਂ ਤੇ ਦੀਵਾਲੀ।
ਬੰਦੀ ਛੋੜ ਦਿਵਸ ਕਾਹਤੋਂ ਮਨਾਇਆ ਜਾਂਦਾ ਹੈ?
ਅਮ, ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਨਾ ਅਮ, ਲੋਕਾਂ ਨੂੰ ਨਾ, ਉਹ ਨਾ ਜੇਲ੍ਹ 'ਚ ਸੀ ਤੇ ਉਹਨਾਂ ਨੂੰ ਜਿੱਦਾਂ ਰਿਲੀਜ਼ ਕੀਤਾ ਸੀ ਉਸ ਦਿਨ 'ਚ।
ਤਾਂ ਕਰਕੇ ਬੰਦੀ ਛੋੜ।
ਹਾਂਜੀ, ਤੇ ਬਾਵਨ ਲੋਕ ਸੀ, ਅਮ, ਉਹਨਾਂ ਨੂੰ ਰਿਲੀਜ਼ ਕੀਤਾ ਸੀ।
ਵੇਖੋ ਬਈ, ਛੋਟੀ ਜੀ ਬੱਚੀ ਏ ਤੇ ਇਹਨਾਂ ਨੂੰ ਨਾ ਬੜਾ ਵਧੀਆ ਗੁਰਮਤ ਦੀ ਜਾਣਕਾਰੀ, ਇਤਿਹਾਸ ਦੀ ਜਾਣਕਾਰੀ ਏ। ਤੇ ਆਪਾਂ ਭਾਵੇਂ ਵਿਦੇਸ਼ 'ਚ ਰਹਿੰਦੇ ਆ, ਮੈਂ ਬੱਚੀ ਨੂੰ ਪਹਿਲਾਂ ਵੀ ਮਿਲ ਚੁੱਕਿਆ ਵਾਂ। ਗੱਤਕਾ ਵੀ ਜਾਣਦੇ ਹੋ ਨਾ ਬੱਚੇ ਤੁਸੀਂ ਗੱਤਕਾ?
ਹਾਂਜੀ।
ਤੇ ਪਾਠ ਵੀ ਕਰਦੇ ਨੇ ਤੇ ਐਵੇਂ ਹੀ ਆਪਣੇ ਅ, ਜਿਹੜੇ ਕਲਚਰ ਆਹ ਅਸਲੀ ਕਲਚਰ ਹੈ ਜੀ ਆਪਣਾ, ਗੱਤਕਾ ਪਾਠ ਹੈ ਜਿਹੜਾ ਆਪਣੇ ਗੁਰੂਆਂ ਦੀ ਹਿਸਟਰੀ ਹੈ, ਉਹਦੇ ਨਾਲ ਜੋੜਨਾ ਹੀ ਅਸਲੀ ਆਪਣਾ ਕਲਚਰ ਹੈ। ਆਪਣੇ ਬੱਚਿਆਂ ਨੂੰ ਅਸੀਂ ਅੱਜ ਦੇ ਦਿਨ ਇਹ ਹੀ ਸੰਦੇਸ਼ ਦੇਣਾ ਚਾਹਾਂਗੇ ਵੀ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਦੱਸੋ ਜ਼ਰੂਰ। ਧੰਨਵਾਦ ਬੇਟੇ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਸੇਵਾ ਕਰੀ ਜਾਂਦੇ ਆ ਜੀ?
ਹਾਂਜੀ, ਸੇਵਾ ਕਰਨੀ ਬਾਬੇ ਨੇ ਦਿੱਤੀ ਥੋੜੀ ਜਿਹੀ ਅਜੇ।
ਅੱਛਾ ਜੀ, ਪੰਜਾਬ 'ਚ ਕਿੱਥੋਂ ਦੇ ਜੀ?
ਅਸੀਂ ਅਸੀਂ ਡੇਰਾ ਬਾਬਾ ਨਾਨਕ।
ਹਾਂਜੀ। ਅੱਛਾ, ਤੁਹਾਡੀ ਪਹਿਲੀ ਦੀਵਾਲੀ Australia 'ਚ, ਪਹਿਲਾਂ ਵੀ ਇੱਥੇ?
ਨਹੀਂ, ਇੱਥੇ ਤੇ ਪਹਿਲੀ ਦੀਵਾਲੀ, ਭਲੇ ਸਿਡਨੀ ਦਸ ਦਸ ਸਾਲ ਰਹੇ ਆ।
ਅੱਛਾ।
ਸਿਡਨੀ ਤੋਂ ਆਏ ਨੂੰ ਮੂਵ ਹੋਏ ਇੱਥੇ।
ਅੱਛਾ, ਤੁਹਾਨੂੰ ਇਹ ਦੱਸੋ ਵੀ ਸਿਡਨੀ 'ਚ ਵੀ ਤੁਸੀਂ ਵੇਖਿਆ ਹੋਣਾ ਤੇ ਇੱਥੇ brisbane 'ਚ ਵੀ, ਇਹਨਾਂ ਦੋਵਾਂ ਦੀਵਾਲੀਆਂ 'ਚ ਕੀ ਫਰਕ ਲੱਗਾ ਤੁਹਾਨੂੰ?
ਜੀ, ਉੱਥੇ ਚੱਲ ਜਾਈਏ ਤਾਂ ਉੱਥੇ ਵੀ ਗੁਰਦੁਆਰੇ ਇੱਧਰ ਇੱਧਰ ਹੀ ਰੌਣਕ ਸੀ, ਇੱਥੇ ਆ ਗਿਆ ਤੇ ਇੱਥੇ ਵੀ ਗੁਰਦੁਆਰੇ ਰੌਣਕ ਆ।
ਚਲੋ ਜੀ, ਧੰਨਵਾਦ ਜੀ।
ਜਿੱਥੇ
ਸੰਗਤ ਦੀ ਜਿਹੜੀ ਸੰਖਿਆ ਨੂੰ ਵੇਖਦੇ ਆ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਜਿਵੇਂ ਆਪਾਂ ਬਾਹਰ ਆਏ ਉਸੇ ਹਿਸਾਬ ਨਾਲ ਆਟੋਮੈਟਿਕ ਜਿਹੜੇ ਟੱਪ ਪਤੀਲੇ ਨੇ ਉਹ ਵੀ ਐਦਾਂ ਦੇ ਨੇ, ਉਹਨਾਂ ਦੇ ਉੱਤੇ ਨਲ ਲੱਗੇ ਨੇ ਤੇ ਬੜੇ ਵੱਡੇ ਵੱਡੇ ਰੱਖੇ ਨੇ। ਦੇਗਾਂ ਦੀਆਂ ਦੇਗਾਂ ਜਿਹੜੀਆਂ ਲੰਗਰ ਦੀਆਂ ਤਿਆਰ ਹੁੰਦੀਆਂ ਪਈਆਂ ਨੇ। ਬਾਬੇ ਨਾਨਕ ਦੇ ਵੀਹ ਰੁਪਈਆਂ ਦੇ ਲ- ਲੰਗਰ ਦਾ ਅਜੇ ਤੱਕ ਵਿਆਜ ਦਾ ਹੀ ਕਹਿਣਾ ਲੰਗਰ ਚੱਲੀ ਜਾਂਦਾ। ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤੇ ਬੰਦੀ ਛੋੜ ਦਿਵਸ ਦੀ ਵਧਾਈ।
ਹਾਂਜੀ, ਤੁਹਾਨੂੰ ਤਾਂ ਤੁਹਾਡੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਬੰਦੀ ਛੋੜ ਦਿਵਸ ਦੀਆਂ ਜੀ। ਸੰਗਤ ਆ ਰਹੀ ਆ, ਸੰਗਤ ਦੇ ਨਾਲ ਹੀ ਬੰਦੀ ਛੋੜ ਦਿਵਸ ਰਲ ਮਿਲ ਕੇ ਮਨਾ ਰਹੇ ਆ ਸਾਰੇ।
ਅੱਛਾ, ਗੱਲ ਇਹ ਕਰਨ ਵਾਲੀ ਹੈ ਜੀ, ਇੰਨੀ ਵੱਡੀ ਮਾਤਰਾ 'ਚ ਸੰਗਤ ਆਈ ਹੈ, ਇੰਨਾ ਲੰਗਰ ਕਿਵੇਂ ਮਤਲਬ ਅਰੇਂਜ ਹੋ ਜਾਂਦਾ ਇੱਕਦਮ? ਅਸੀਂ ਵੇਖਣ ਜਾ ਵੀ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਈ।
ਹਾਂ ਯਾਰ, ਸਭ ਦਸ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਸੰਗਤ ਆ ਰਹੀ ਆ ਤੇ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ ਪਿਆ ਸਾਰਾ। ਹਾਂਜੀ, ਸੰਗਤ ਰਸਦਾ ਲੈ ਕੇ ਆਉਂਦੀ ਹੈ ਤੇ ਸੰਗਤ ਨੂੰ ਹੀ ਸਾਰਾ ਕੁਝ ਸਿਖਾਇਆ ਖਵਾਇਆ ਜਾ ਰਿਹਾ ਹੈਗਾ। ਸੰਗਤ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਇੰਨੀ ਆਪਾਂ ਤਿਆਰੀ ਕਰਨੀ, ਜੇ ਆਪਾਂ ਘਰੇ ਵੀ ਕੋਈ ਲਾਈਏ ਹਲਵਾਈ, ਉਹ ਇਕੱਲਾ ਨਹੀਂ ਕਰਦਾ ਵੀ, ਜਾਣੀ ਕਿ ਚਾਰ ਪੰਜ ਜਣੇ ਹੁੰਦੇ ਆ ਉਹ ਵੀ। ਇੱਥੇ ਤਾਂ ਸਾਰੀ ਸੰਗਤ ਰਲਦੀ ਆ, ਅਸੀਂ ਦੋ ਤਿੰਨ ਜਣੇ ਨੇ, ਅਸੀਂ ਰਲ ਕੇ ਹੀ ਕਰਦੇ ਹਾਂ। ਇੱਧਰ ਵੀਰ ਹੋਣੀ ਸਾਰੇ ਤਿੰਨ ਚਾਰ ਜਣੇ, ਸੰਗਤ ਦੇ ਸਹਿਯੋਗ ਨਾਲ ਹੀ ਆ ਸਭ ਕੁਛ। ਨਮਕ ਪਾ
ਧੰਨਵਾਦ ਜੀ। ਤੁਸੀਂ ਦਰਸ਼ਨ ਕੀਤੇ ਨੇ ਜੀ brisbane ਦੇ ਸ਼ਹਿਰ ਦੇ ਵਿੱਚ ਸੰਗਤ ਮਨਾ ਰਹੀ ਸੀ ਦੀਵਾਲੀ ਦੇ, ਤੇ ਤੁਸੀਂ ਵੇਖ ਸਕਦੇ ਹੋ ਰਾਤ ਦੇ ਲਗਭਗ ਨੌ ਦਸ ਵਜੇ ਦਾ ਟਾਈਮ, ਲੇਕਿਨ ਅਜੇ ਵੀ ਸੰਗਤ ਜਿਉਂ ਦੀ ਤਿਉਂ ਬਣੀ ਹੋਈ ਹੈ।
ਤੇ ਆਪਣੇ ਬੱਚਿਆਂ ਨੂੰ ਦੀਵਾਲੀ ਦੇ ਬੰਬ ਪਟਾਕਿਆਂ ਦੇ ਨਾਲ ਨਾਲ ਇਤਿਹਾਸ ਦੇ ਨਾਲ ਜ਼ਰੂਰ ਜੋੜੋ, ਕਿਵੇਂ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾਂਦਾ ਹੈ ਜਾਂ ਦੀਵਾਲੀ ਕਿਉਂ ਮਨਾਈ ਜਾਂਦੀ ਹੈ। ਆਪਣੇ ਆਪਣੇ ਧਰਮ ਦੇ ਅਨੁਸਾਰ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਜ਼ਰੂਰ ਜੋੜੋ। ਅਸਲੀ ਕਲਚਰ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਆਪਾਂ ਆਪਣਾ ਇਤਿਹਾਸ ਦੱਸੀਏ ਤੇ ਗੁਰੂ ਨਾਲ ਜੋੜੀਏ, ਆਪਣੇ ਧਰਮ ਨਾਲ ਜੋੜੀਏ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਜਾਂ ਬ੍ਰਿਸਬਨ ਦੀ ਦੀਵਾਲੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੁੜੇ ਰਹੋ Watan Australia ਨਾਲ। ਸਤਿ ਸ਼੍ਰੀ ਅਕਾਲ।